ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਫਾਜ਼ਿਲਕਾ ਲਾਧੂਕੇ ਤੋਂ ਅੱਗੇ ਜਿਨ੍ਹਾਂ ਪਿੰਡਾਂ ਵਿੱਚ ਪਾਣੀ ਦੀ ਮਾਰ ਨਾਲ ਪਿੰਡ ਵਿੱਚ ਬਹੁਤ ਨੁਕਸਾਨ ਹੋਇਆ ਹੈ ਅਤੇ ਉਹਨਾਂ ਕੋਲੇ ਰਾਸ਼ਨ ਅਤੇ ਹੋਰ ਹਰੇ ਚਾਰੇ ਦੀਆਂ ਗੱਡੀਆਂ ਲੈ ਕੇ ਗਏ। ਇਸ ਵਿੱਚ ਅਸੀਂ ਹਰਾ ਅਤੇ ਤੂੜੀ ਭਰ ਕੇ ਲੈ ਕੇ ਗਏ ਅਤੇ ਜਿਨ੍ਹਾਂ ਲੋਕਾਂ ਨੂੰ ਲੋੜ ਸੀ, ਉਹਨਾਂ ਨੂੰ ਲੋੜ ਮੁਤਾਬਕ ਉਹਨਾਂ ਨੇ ਹਰਾ ਭਰਿਆ ਅਤੇ ਅੱਗੇ ਜਾ ਕੇ ਅਸੀਂ ਪਿੰਡਾਂ ਵਿੱਚ, ਢਾਣੀਆਂ ਵਿੱਚ ਵੀ ਇਹ ਹਰਾ ਦਿੱਤਾ। ਜਿੱਥੇ ਕਿ ਕੋਈ ਵੀ ਸਾਧਨ ਨਹੀਂ ਪਹੁੰਚ ਸਕਦਾ ਸੀ, ਉੱਥੇ ਅਸੀਂ ਬੇੜੀ ਰਾਹੀਂ ਜਾ ਕੇ ਉਹਨਾਂ ਪਿੰਡਾਂ ਨੂੰ ਵੀ ਰਾਸ਼ਨ ਦਿੱਤਾ। ਅਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਥੋੜ੍ਹੇ ਥੋੜ੍ਹੇ ਸਹਿਯੋਗ ਨਾਲ ਇਹ ਆਪਾਂ ਇਹਨਾਂ ਵੀਰਾਂ ਦੀ ਮਦਦ ਕਰ ਸਕਦੇ ਹਾਂ। ਤੁਸੀਂ ਆਹ ਵੀਡੀਓ ਵਿੱਚ ਵੇਖ ਰਹੇ ਹੋ ਕਿਵੇਂ ਪਿੰਡ ਵਿੱਚ ਲੋਕ ਹਰੇ ਚਾਰੇ ਲਈ ਇਕੱਠੇ ਹੋਏ ਅਤੇ ਇਹ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਵੀ ਸਾਨੂੰ ਰਾਸ਼ਨ ਤਾਂ ਪਹੁੰਚਿਆ ਹੈ, ਪਰ ਸਾਡੇ ਜਾਨਵਰ ਭੁੱਖੇ ਬੈਠੇ ਹਨ, ਜਿਨ੍ਹਾਂ ਨੂੰ ਹਰੇ ਦੀ ਬਹੁਤ ਲੋੜ ਹੈ। ਅਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ, ਜਿੰਨਾ ਆਪਾਂ ਸਹਿਯੋਗ ਪਾ ਸਕਦੇ ਹਾਂ, ਆਪਾਂ ਇਸ ਦੁੱਖ ਦੀ ਘੜੀ ਵਿੱਚ ਆਪਣੇ ਪੰਜਾਬੀ ਭਰਾਵਾਂ ਨਾਲ ਖੜ੍ਹੀਏ। ਤਾਂ ਮੇਰੇ ਨਾਲ ਕਈ ਮੇਰੇ ਵੀਰ ਗਏ, ਜਿਵੇਂ ਆ ਬਾਈ ਮਿੰਟੂ, ਵਿੱਕਾ, ਜੋਨੀ, ਅਸੀਂ ਸਾਰੇ ਰਲ ਕੇ ਇਸ ਏਰੀਏ ਵਿੱਚ ਗਏ ਅਤੇ ਹੋਰ ਜਿਹੜਾ ਰਾਸ਼ਨ ਸੀਗਾ, ਉਹ ਅਸੀਂ ਜਿਵੇਂ ਜਿਵੇਂ ਪਿੰਡਾਂ ਵਿੱਚ ਲੋੜ ਸੀ, ਉਵੇਂ ਉਵੇਂ ਅੱਗੇ ਪਹੁੰਚਾਈ ਗਏ। ਇਹ ਸਾਡੀ ਸੇਵਾ 6 ਦਿਨਾਂ ਤੋਂ ਹੋ ਗਏ ਲਗਾਤਾਰ ਚੱਲ ਰਹੀ ਹੈ। ਪਹਿਲਾਂ ਅਸੀਂ ਫਿਰੋਜ਼ਪੁਰ ਸਾਈਡ ਵੀ ਦੇ ਕੇ ਆਏ ਅਤੇ ਅੱਜ ਅਸੀਂ ਫਾਜ਼ਿਲਕਾ ਸਾਈਡ, ਇੱਕ ਦਿਨ ਤਰਨਤਾਰਨ ਸਾਈਡ ਗਏ ਸੀਗੇ। ਤਾਂ ਜੋ ਜਿੱਥੇ ਜਿੱਥੇ ਸਾਨੂੰ ਫੋਨ ਆਈ ਜਾਂਦੇ ਆ, ਉਸ ਜੋ ਚੀਜ਼ਾਂ ਨੂੰ ਲੋਕਾਂ ਨੂੰ ਲੋੜ ਹੁੰਦੀ ਹੈ, ਅਸੀਂ ਉਹ ਚੀਜ਼ਾਂ ਲੈ ਕੇ ਜਾਂਦੇ ਹਾਂ। ਜੇ ਕਿਸੇ ਹੋਰ ਵੀਰ ਨੂੰ ਵੀ ਕੋਈ ਲੋੜ ਹੋਵੇ ਤਾਂ ਉਹ ਇਸ 'ਤੇ ਮੈਸੇਜ ਛੱਡ ਸਕਦਾ ਹੈ, ਤਾਂ ਜੋ ਅਸੀਂ ਉਹਨਾਂ ਦੀ ਲੋੜ ਮੁਤਾਬਕ ਇਹ ਚੀਜ਼ਾਂ ਪਹੁੰਚਾਈਏ। ਇਸ ਵਿੱਚ ਅਸੀਂ ਕੱਪੜੇ ਵੀ ਲੈ ਕੇ ਗਏ ਸੀ। ਜੋ ਲੋੜ, ਜਿਸ ਚੀਜ਼ ਦੀ ਲੋੜ ਹੈ, ਉਹ ਚੀਜ਼ ਸਾਨੂੰ ਦੱਸ ਕੇ ਤੁਸੀਂ ਮੰਗਵਾ ਸਕਦੇ ਹੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।